ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਜਿਵੇਂ ਕਿ ਆਪ ਨੂੰ ਪਤਾ ਹੀ, ਆਪਾਂ patnasahib ਤੋਂ ਚੱਲ ਕੇ ਹਜ਼ੂਰ ਸਾਹਿਬ ਆਏ ਸੀ ਤੇ ਹਜ਼ੂਰ ਸਾਹਿਬ ਦੇ ਆਪਣੇ ਸਾਰੇ ਦਰਸ਼ਨ ਹੋ ਗਏ ਜੀ ਤੇ ਸਾਰੇ ਗੁਰੂ ਧਾਮਾਂ ਦੇ, ਗੁਰੂ ਨਾਨਕ ਝੀਰਾ ਦੇ ਬੇਦਰ ਉੱਥੇ ਵੀ ਗਏ ਸੀ ਆਪਾਂ, ਉਹ ਵੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਨੈਟਵਰਕ ਹੋਣ ਨਾ ਕਰ ਤੇ ਵੀਡੀਓ ਆਪਣੀ ਨਹੀਂ ਪੈ ਰਹੀ ਜੀ ਤੇ ਨੈਟਵਰਕ ਇੱਥੇ ਬਹੁਤ ਜ਼ਿਆਦਾ ਵੀਕ ਹੈ ਜੀ, ਬਿਲਕੁਲ ਨੈਟਵਰਕ ਹੈ ਨਹੀਂ, ਟਾਵਰ ਬਿਲਕੁਲ ਨਹੀਂ ਹੈਗੇ ਜੀ। ਤੇ ਹੁਣ ਆਪਾਂ ਚੱਲੇ ਹਾਂ ਜੀ, ਪੰਜਾਬ ਵੱਲ ਰਵਾਨਾ ਹੋਣ ਲੱਗੇ ਹਾਂ ਜੀ। ਤੇ ਇੱਥੋਂ ਜਾਵਾਂਗੇ ਆਪਾਂ ਭਗਤ ਨਾਮਦੇਵ ਜੀ ਦੇ ਗੁਰੂ ਘਰ, ਤੇ ਜੇ ਉੱਧਰ ਦਾ ਰਸਤਾ ਜਾਏਗਾ ਆਪਾਂ ਜ਼ਰੂਰ ਦਰਸ਼ਨ ਕਰਦੇ ਜਾਵਾਂਗੇ, ਠੀਕ ਹੈ ਜੀ। ਤੇ ਫਿਰ ਆਪਾਂ ਇੰਦੌਰ ਰੁਕਾਂਗੇ ਰਾਤ ਗੁਰੂ ਘਰ ਵਿੱਚ, ਫਿਰ ਜੋ ਅਗਲਾ ਪ੍ਰੋਗਰਾਮ ਹੈ ਆਪਣਾ ਉਹ ਆਪਾਂ ਤੁਹਾਨੂੰ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਚੱਲ ਹੁਣ ਆਪਾਂ ਚੱਲਦੇ ਹਾਂ ਜੀ ਤੇ ਆਪਾਂ ਰੂਮ ਖਾਲੀ ਕਰ ਦਈਏ ਅੱਜ। ਤੇ ਠੀਕ ਹੈ ਜੀ, ਆਪਣਾ ਸਮਾਨ ਸਾਰਾ ਰੈਡੀ ਹੈ ਜੀ। ਤੇ ਚਲੋ ਹੁਣ ਇੱਥੋਂ ਚੱਲਦੇ ਹਾਂ ਜੀ, ਫਿਰ ਦਰਸ਼ਨ ਕਰਕੇ ਗੁਰੂ ਸਾਹਿਬਾਂ ਦੇ ਤੇ ਫਿਰ ਆਪਾਂ ਇੱਥੋਂ ਰਵਾਨਾ ਹੁੰਦੇ ਹਾਂ ਜੀ।
ਹਾਂਜੀ, ਸੋ ਆਪਾਂ ਹੁਣ ਚੱਲ ਪਏ ਹਾਂ ਜੀ।
ਲੋ ਜੀ, ਆਪਾਂ ਹੁਣ ਚੱਲ ਪਏ ਹਾਂ ਜੀ ਸੱਚਖੰਡ ਹਜ਼ੂਰ ਸਾਹਿਬ ਤੋਂ ਤੇ ਨਮਸਕਾਰ ਕਰਕੇ ਆਪਾਂ ਚੱਲ ਪਏ ਹਾਂ ਜੀ। ਵੀਡੀਓ ਨਹੀਂ ਬਣਾਈ ਆਪਾਂ। ਤੇ ਆਪਾਂ ਹੁਣ ਮੈਪ ਲਾ ਲਿਆ ਜੀ, ਆਪਾਂ ਹੁਣ ਸਿੱਧਾ ਸਿੱਧਾ ਹੀ ਜਾਣਾ ਵਾ ਜੀ। ਇੱਥੋਂ ਮੁੜ ਕੇ ਦੋ ਰਾਹ ਨਿਕਲਦੇ ਨੇ, ਇੱਧਰ ਵੀ ਜਾ ਸਕਦੇ ਆਪਾਂ। ਤੇ ਲੋ ਜੀ, ਜਿੰਨੇ ਵੀ ਆਪਾਂ ਦਿਨ ਰਹੇ ਇੱਥੇ ਤੇ ਬਹੁਤ ਹੀ ਵਧੀਆ ਦਰਸ਼ਨ ਮਿਲੇ ਗੁਰੂ ਸਾਹਿਬਾਂ ਦੇ ਕਰਨ ਨੂੰ ਮਿਲੇ ਨੇ ਆਪਾਂ ਨੂੰ ਤੇ ਬਹੁਤ ਵਧੀਆ ਲੱਗਿਆ ਜੀ। ਤੇ ਜਦੋਂ ਛੋਟੇ ਹੁੰਦੇ ਵੈਸੇ ਮੈਂ ਇੱਕ ਵਾਰੀ ਆਇਆ ਸੀ ਉਦੋਂ, ਤੇ ਉਦੋਂ ਇੰਨੀ ਸੋਝੀ ਨਹੀਂ ਹੁੰਦੀ ਸੀ ਆਪਾਂ ਨੂੰ, ਹੈ ਨਾ। ਮੇਰੇ ਨਾਨਾ ਜੀ ਸਿਸਟਰ ਮੇਰੇ ਨਾਲ ਆਏ ਸੀ ਤੇ ਇਸ ਵਾਰ ਮੈਂ ਇਕੱਲਾ ਆਇਆ ਜੀ ਬਾਈਕ ਲੈ ਕੇ। ਤੇ patnasahib ਤੋਂ ਆਪਾਂ ਸਿੱਧਾ ਹਜ਼ੂਰ ਸਾਹਿਬ ਆ ਗਏ ਸੀ ਤੇ ਆਪਣੇ ਚਲੋ ਪੰਜ ਤਖਤ ਆਪਾਂ ਪੂਰੇ ਕਰ ਲਏ ਜੀ। ਤੇ ਇਹ ਹੈ ਜੀ ਮਹਾਰਾਜਾ ਰਣਜੀਤ ਸਿੰਘ ਗੇਟ ਵੀ ਕਹਿ ਦਿੰਦੇ ਇਹਨੂੰ ਤੇ ਚੌਂਕ ਵੀ ਕਹਿ ਦਿੰਦੇ ਆ ਜੀ। ਤੇ ਆਪਾਂ ਮੁੜ ਜਾਣਾ ਇੱਧਰੋਂ ਤੇ ਹੁਣ ਆਪਾਂ ਜਾਵਾਂਗੇ ਇਹ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀ ਦੇ ਉਹਨਾਂ ਦੇ ਅਸਥਾਨ, ਜਨਮ ਅਸਥਾਨ, ਉਹਨਾਂ ਦੇ ਘਰ। ਤੇ ਘਰ ਪਿੰਡ ਵਿੱਚ ਹੀ ਉਹਨਾਂ ਦੇ, ਤੇ ਜਿਹੜਾ ਅਸਥਾਨ ਬਣਿਆ ਹੋਇਆ ਜੀ ਜਨਮ ਸਥਾਨ, ਉਹ ਬਣਿਆ ਹੋਇਆ ਜੀ ਬਾਹਰਲੇ ਪਾਸੇ gurdwarasahib. ਆਪਾਂ ਜਾ ਕੇ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ ਤੇ ਇਤਿਹਾਸ ਜ਼ਰੂਰ ਤੁਹਾਡੇ ਨਾਲ ਸਰਵਣ ਕਰਾਂਗੇ ਜਾ ਕੇ।
ਤੇ ਬਹੁਤ ਵਧੀਆ ਲੱਗਿਆ ਜੀ, ਇੰਨੇ ਦਿਨ ਆਪਾਂ ਨੂੰ ਵਧੀਆ ਸਾਰੇ ਮਿੱਤਰ ਮਿਲੇ ਆਪਾਂ ਨੂੰ, ਆਪਣੇ ਸਬਸਕ੍ਰਾਈਬਰ ਵੀ ਆਪਾਂ ਨੂੰ ਮਿਲੇ, ਚਲੋ ਹੈ ਨਾ। ਤੇ ਉਹ ਕਹਿੰਦੇ ਕਿਸੇ ਨੂੰ ਤੁਸੀਂ ਨਾਲ ਲੈ ਆਉਣਾ ਸੀ, ਇਕੱਲੇ ਆਏ ਹੋ। ਮੈਂ ਇਕੱਲੇ ਨਹੀਂ, ਆਪਾਂ ਗੁਰੂ ਸਾਹਿਬ ਸਾਡੇ ਨਾਲ ਹੀ ਆ। ਤੇ ਚਲੋ ਆਪਾਂ ਹੁਣ ਗੱਡੀਆਂ ਤੇ ਨਾਲ ਹੀ ਦੇਖੀ ਬਈ, ਲੰਘ ਜਾਂਦੇ ਬਈ, ਅੱਗੇ ਲੇਟ ਫਿਰਦੇ ਹਾਂ ਅਸੀਂ। ਤੇ ਹੁਣ ਆਪਾਂ ਸਿੱਧਾ ਜਾਣਾ ਤੇ ਸਾਰੇ ਦੇਖਦੇ ਆ ਜੀ ਵੀ ਪੰਜਾਬ ਤੋਂ ਆਇਆ ਮੋਟਰਸਾਈਕਲ ਤੇ ਪੰਜਾਬ 'ਚ ਪੰਜਾਬੀ ਬੰਦਾ ਆਇਆ ਜੀ। ਸਾਰੇ ਦੇਖਦੇ ਆ, ਮਿਲਦੇ ਆ ਜੀ, ਫੋਟੋਆਂ ਖਿਚਾਉਂਦੇ ਆ ਆਪਣੇ ਨਾਲ ਮੋਟਰਸਾਈਕਲ ਨਾਲ, ਵਧੀਆ ਐਪਰੀਸ਼ੀਏਟ ਕਰਦੇ ਨੇ ਤੁਸੀਂ। ਚਲੋ ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਤੇ ਮਿਲਦੇ ਹਾਂ ਹੁਣ ਆਪਾਂ ਸਿੱਧਾ ਜਾ ਕੇ ਭਗਤ ਨਾਮ ਜੀ ਦੇ ਜਨਮ ਅਸਥਾਨ 'ਤੇ।
भगत नामदेव गुरुद्वारा इधर जाओगे ना? भगत नामदेव, भगत नामदेव। नामदेव। बसमत, बसमत। ऊपर।
ਕਈ ਵਾਰ ਨਾ ਬੋਰਡ 'ਤੇ ਲਿਖਿਆ ਹੁੰਦਾ ਨਾਮ ਨੂੰ, ਕਈ ਵਾਰੀ ਨਾ ਇੱਥੋਂ ਦੀ ਚਲੋ ਭਾਸ਼ਾ ਉੱਦਾਂ ਦੀ ਆ ਤੇ ਦੇਖ ਕੇ ਚੱਲਣਾ ਪੈਂਦਾ। ਤੇ ਇੱਕ ਤਾਂ ਮੈਂ ਪੁੱਛ ਪੁੱਛ ਕੇ ਚਲੋ ਬੰਦਾ ਜਾ ਸਕਦਾ ਨਾ ਪੁੱਛ ਕੇ ਵੀ, ਵੈਸੇ ਬੋਰਡ ਵੀ ਲੱਗੇ ਹੋਏ ਨੇ ਤੇ ਆਪਾਂ ਪੁੱਛ ਕੇ ਵਧੀਆ ਰਹਿੰਦੇ ਨਾ, ਜਿਹੜੇ ਬੰਦੇ ਇੱਥੇ ਜਾਣਕਾਰ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵਾ ਵੀ ਕਿਹੜੇ ਪਾਸੇ ਆਪਾਂ ਜਾਣਾ, ਕਿਹੜੇ ਪਾਸੇ ਨਹੀਂ। ਤੇ ਆਪਾਂ ਬਾਈ ਨੂੰ ਪੁੱਛ ਲਿਆ ਸੀ ਵੀ ਆਪਾਂ ਭਗਤ ਨਾਮ ਜੀ ਨਰਸਰੀ ਵੀ ਕਹਿੰਦੇ ਜੀ, ਨਰਸਰੀ ਕਹਿੰਦੇ ਵੈਸੇ ਤਾਂ ਸਾਰੇ ਨਰਸਰੀ ਯਾਦ ਰੱਖਦੇ ਆ। ਤੇ ਵੈਸੇ ਇਹ ਪਿੰਡਾਂ ਵਿੱਚੋਂ ਜਾਂਦਾ ਸ਼ੋਰਟਕੱਟ ਰਸਤਾ ਇਹ, ਤੇ ਆਪਾਂ ਸ਼ੋਰਟਕੱਟ ਹੀ ਜਾਵਾਂਗੇ ਜੀ, ਤੇ ਆਪਾਂ ਉੱਪਰੋਂ ਨਹੀਂ ਜਾਵਾਂਗੇ। ਰਸਤਾ ਥੋੜ੍ਹਾ ਖਰਾਬ ਜ਼ਰੂਰ ਮਿਲੇਗਾ ਆਪਾਂ ਨੂੰ, ਤੇ ਬਾਕੀ ਆਪਾਂ ਚਲੋ ਪਹੁੰਚ ਜਾਂਗੇ ਨੇੜੇ ਆਪਾਂ ਨੂੰ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ, ਫਿਰ ਆਪਾਂ ਦਰਸ਼ਨ ਕਰਾਉਂਦੇ ਜਾ ਕੇ। ਹਾਂਜੀ, ਸੋ ਆਪਾਂ ਜੀ ਚੱਲ ਕੇ ਹਜ਼ੂਰ ਸਾਹਿਬ ਤੋਂ 80 ਕਿਲੋਮੀਟਰ ਦੀ ਰਾਈਡ ਕਰਕੇ ਤੇ ਭਗਤਾਂ ਵਿੱਚੋਂ ਸ਼੍ਰੋਮਣੀ ਭਗਤ ਨਾਮਦੇਵ ਜੀ ਮਹਾਰਾਜ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਤੇ ਅੱਜ ਆਪਾਂ ਉਹਨਾਂ ਦੇ ਨਗਰ, ਉਹਨਾਂ ਦੇ ਜਨਮ ਅਸਥਾਨ ਤੇ ਖੜ੍ਹੇ ਹਾਂ ਜੀ। ਤੇ ਬਹੁਤ ਵਧੀਆ ਲੱਗ ਰਿਹਾ ਜੀ। ਤੇ ਭਗਤ ਨਾਮਦੇਵ ਜੀ ਦੇ ਆਪਾਂ ਘਰੇ ਖੜ੍ਹੇ ਹਾਂ ਜੀ। ਤੇ ਜ਼ਿਲ੍ਹਾ ਹਿੰਗੋਲੀ ਹੈ ਜੀ। ਤੇ ਬਸਮਤ कितना यहाँ से? ਬਸਮਤ ਪਤਾ ਨਹੀਂ। ਤੇ ਜ਼ਿਲ੍ਹਾ ਹਿੰਗੋਲੀ ਹੈ ਜੀ। ਤੇ ਆਪਾਂ ਉਹਨਾਂ ਦੇ ਘਰੇ ਖੜ੍ਹੇ ਹਾਂ ਜੀ। ਇਹ ਪਿੱਛੇ ਉਹਨਾਂ ਦਾ ਘਰ ਆ, ਠੀਕ ਹੈ। ਤੇ ਆਪਾਂ ਹੁਣ ਚੱਲਦੇ ਹਾਂ ਜੀ, ਦਰਸ਼ਨ ਕਰਦੇ ਹਾਂ ਅੰਦਰ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ। ਚਲੋ ਜੀ। ਸੋ ਹਾਂਜੀ, ਇਹ ਜੀ ਭਗਤ ਨਾਮਦੇਵ ਜੀ ਦਾ ਘਰ ਤੇ ਆਪਾਂ ਚਲੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਜੀ, ਦਰਸ਼ਨ ਕਰਾਉਂਦੇ ਹਾਂ ਜੀ। ਇਹ ਜੀ ਉਹਨਾਂ ਦਾ ਪੁਰਾਣਾ ਪੁਰਾਣਾ ਘਰ ਤੇ ਆਪਾਂ ਨਾਲ ਦੀ ਉੱਪਰੋਂ ਦੀ ਘੁੰਮ ਕੇ ਚੱਲਾਂਗੇ ਆਪਾਂ। ਵਾਹਿਗੁਰੂ।
ਇਹ ਜੀ ਭਗਤ ਨਾਮਦੇਵ ਜੀ ਦਾ ਘਰ, ਪੁਰਾਣਾ ਘਰ ਹੈ ਜੀ ਉਹਨਾਂ ਦਾ। ਤੇ ਬਾਕੀ ਇਹ ਬਾਅਦ ਵਿੱਚ ਬਿਲਡਿੰਗ ਉਹਨਾਂ ਨੇ ਬਣਾਈ ਹੋਈ ਹੈ ਜੀ। ਜਿਹੜਾ ਅਸਲੀ ਘਰ ਉਹਨਾਂ ਦਾ ਇਹ ਵਾਲਾ ਜੀ, ਭਗਤ ਨਾਮਦੇਵ ਮਹਾਰਾਜ। ਲਓ ਜੀ, ਵਾਹਿਗੁਰੂ। ਲਓ ਜੀ, ਐਂ ਜਾਣਾ ਪੈਂਦਾ ਜੀ ਨਮਸਕਾਰ ਕਰਕੇ। ਇਹ ਜੀ ਭਗਤ ਨਾਮਦੇਵ ਜੀ ਦਾ ਘਰ ਜੀ। ਲਓ ਜੀ, ਵਾਹਿਗੁਰੂ, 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 ਵਾਹਿਗੁਰੂ। ਤੇ ਇੱਦਾਂ ਨਿਕਲ ਜਾਂਦੇ ਜੀ। ਜਨਮ ਅਸਥਾਨ ਬਾਬਾ ਜੀ ਦਾ ਘਰ। ਲਓ ਜੀ, ਕਰੋ ਜੀ ਦਰਸ਼ਨ। ਤੇ ਇਹ ਗੇਟ ਵੀ ਜੀ ਉੱਦਾਂ ਹੀ ਪੁਰਾਣੇ ਗੇਟ ਨੇ। ਵਾਹਿਗੁਰੂ। ਤੇ ਉਸ ਟਾਈਮ ਦੇ ਉੱਦਾਂ ਹੀ ਬਣੇ ਹੋਏ ਜੀ। ਹਾਂਜੀ, ਮੈਂ ਹਜ਼ੂਰ ਸਾਹਿਬ ਤੋਂ ਆਇਆ ਜੀ। ਹਾਂਜੀ। ਮੈਂ ਸ਼ਹਿਰ ਦੇ ਵਿੱਚ ਨਹੀਂ ਗਿਆ, ਮੈਂ ਪਿੰਡ ਦੇ ਵਿੱਚੋਂ ਆਇਆ ਨਾਲ ਨਾਲ। ਮੈਨੂੰ ਸੌਖਾ ਉੱਧਰੋਂ ਨੇੜੇ ਪੈ ਗਿਆ ਜੀ। ਹਾਂਜੀ। ਚਲੋ ਜੀ, ਆਪਾਂ ਦਰਸ਼ਨ ਕਰ ਲਏ ਜੀ ਤੇ ਹੁਣ ਆਪਾਂ gurdwarasahib ਜਾਂਦੇ ਜੀ। ਨਾਲ ਹੀ ਇੱਥੇ gurdwarasahib 5 ਮਿੰਟ ਤੇ। ਤੇ ਤੁਸੀਂ ਦਰਸ਼ਨ ਕਰ ਲਏ ਹੋਣੇ ਆ। ਤੇ ਭਗਤ ਨਾਮਦੇਵ ਜੀ ਉਹਨਾਂ ਦੇ ਜਨਮ ਸਥਾਨ, ਉਹਨਾਂ ਦਾ ਘਰ ਹੈ ਜੀ ਇਹ। ਤੇ ਠੀਕ ਹੈ ਜੀ। ਇਹ ਭਾਈ ਸਾਹਿਬ ਜੀ, ਤੁਸੀਂ ਕਿੱਥੋਂ ਆਏ ਜੀ?
ਅਸੀਂ ਫਰੀਦਕੋਟ ਤੋਂ ਜੀ।
ਫਰੀਦਕੋਟ ਤੋਂ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਇਹ ਵੀਰ ਜੀ ਫਰੀਦਕੋਟ ਤੋਂ ਆਏ ਨੇ। ਤੇ ਹੁਣ ਤੁਸੀਂ ਆਏ ਹੋ ਕਿ ਜਾ ਰਹੇ ਹੋ?
ਨਹੀਂ, ਅਸੀਂ ਆਏ ਸੀ 7 ਤਰੀਕ ਨੂੰ, ਚੱਲੇ ਸੀ ਫਰੀਦਕੋਟ ਤੋਂ।
ਠੀਕ ਹੈ ਜੀ।
ਇੱਥੇ 8 ਰਾਤ ਨੂੰ ਪਹੁੰਚੇ ਹਾਂ ਜੀ।
ਵਾਪਸ ਜਾ ਰਹੇ ਹੋ?
ਹੁਣ ਅਸੀਂ ਨੰਦੇੜ ਸਾਹਿਬ ਜਾਵਾਂਗੇ ਜੀ, ਹਜ਼ੂਰ ਸਾਹਿਬ।
ਅੱਛਾ, ਅੱਛਾ ਜੀ।
ਉੱਥੇ ਰੁਕ ਕੇ ਫਿਰ ਬਿਦਰ ਜਾਵਾਂਗੇ ਜੀ।
ਠੀਕ ਹੈ, ਠੀਕ ਹੈ।
ਬਿਦਰ ਦੇ ਦਰਸ਼ਨ ਕਰਨ ਉਪਰੰਤ ਫਿਰ ਅਸੀਂ 14 ਨੂੰ ਸਾਡੀ ਵਾਪਸੀ ਹੈ।
ਠੀਕ ਹੈ।
ਹਾਂਜੀ, ਹਾਂਜੀ।
ਧੰਨਵਾਦ।
ਹਾਂਜੀ, ਬਹੁਤ।
ਵੀਰ ਜੀ ਆਏ ਨੇ ਤੇ ਹੁਣ ਜਾਣਗੇ ਨੰਦੇੜ ਹਜ਼ੂਰ ਸਾਹਿਬ ਦਰਸ਼ਨ ਕਰਨ। ਤੇ ਇਹ ਜੀ ਬਾਹਰ ਦਾ ਝਾਕਾ, ਇਹ ਬਾਹਰ ਦਾ ਹੈਗਾ ਜੀ ਝਾਕਾ। ਤੇ ਇੱਧਰ ਇਹ ਤਾਂ ਮੰਗਤੇ ਬਹੁਤ ਫਿਰਦੇ ਆ ਜੀ ਪੈਸਿਆਂ ਪਿੱਛੇ। ਤੇ ਇੱਧਰ ਐ ਜੀ ਸਮਾਨ ਸਮੂਨ ਇਹ ਹੈਗਾ ਜੀ। ਇਹ ਸਾਹਮਣੇ ਮੰਦਿਰ ਹੈ ਜੀ। ਤੇ ਇੱਦਾਂ ਦਾ ਹੈਗਾ ਜੀ, ਸ਼ਹਿਰ ਲਾ ਲਓ, ਘਰ ਲਾ ਲਓ। ਬਾਕੀ ਇਹ ਦੁਬਾਰਾ ਬਣਾਇਆ ਹੋਇਆ ਜੀ, ਜਿਹੜਾ ਅੰਦਰ ਤੋਂ ਦਰਸ਼ਨ ਕਰਾਏ ਆ ਉਹ ਪੁਰਾਤਨ ਹੈ ਜੀ। ਠੀਕ ਹੈ ਜੀ। ਤੇ ਜਨਮ ਅਸਥਾਨ ਸ਼੍ਰੋਮਣੀ ਭਗਤ ਨਾਮਦੇਵ ਜੀ ਮਹਾਰਾਜ, ਨਰਸੀ ਨਾਮਦੇਵ, ਜ਼ਿਲ੍ਹਾ ਹਿੰਗੋਲੀ। ਤੇ ਹਿੰਗੋਲੀ ਜ਼ਿਲ੍ਹੇ ਵਿੱਚ ਪੈਂਦਾ ਹੈ। ਤੇ ਸ਼ਬਦ ਨਾਮਦੇਵ ਦੀ ਛਪਰੀ।
ਉਹ ਤਾਂ ਚਲੋ ਸ਼ਬਦ ਹੋਣਾ ਕੋਈ। ਤੇ ਇਹ ਬਾਬਾ ਜੀ ਦਾ ਅਸਲੀ ਘਰ ਹੈ ਜੀ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ gurdwarasahib ਚੱਲਦੇ ਹਾਂ ਜੀ ਵਾਪਸ। ਹਾਂਜੀ, ਸੋ ਆਪਾਂ ਪਹੁੰਚ ਗਏ ਹਾਂ ਜੀ ਭਗਤ ਨਾਮਦੇਵ ਜੀ gurdwarasahib, ਤੇ ਉਹ ਪਿੰਡ ਚੋਂ ਥੋੜ੍ਹਾ ਜਿਹਾ ਬਾਹਰ ਆ ਕੇ gurdwarasahib ਬਣਿਆ ਹੋਇਆ ਜੀ। ਤੇ ਚਲੋ ਚੱਲਦੇ ਜੀ ਅੰਦਰ, ਦਰਸ਼ਨ ਕਰਦੇ ਹਾਂ ਜਾ ਕੇ। ਤੇ ਬਹੁਤ ਸੋਹਣਾ ਸਥਾਨ ਬਣਿਆ ਹੋਇਆ ਜੀ ਬਾਹਰਲੇ ਪਾਸੇ। ਚਲੋ ਚੱਲਦੇ ਹਾਂ। ਸੋ ਹਾਂਜੀ, ਆਪਾਂ ਭਗਤ ਨਾਮਦੇਵ ਜੀ ਦੇ ਘਰ ਦੇ ਦਰਸ਼ਨ ਕਰ ਰਹੇ ਹਾਂ ਜੀ, ਜਿੱਥੇ ਉਹਨਾਂ ਦਾ ਜਨਮ ਸਥਾਨ ਸੀ। ਤੇ ਬਾਹਰਲੇ ਪਾਸੇ ਤੇ ਉਹ ਗਾਉਂ ਸ਼ਹਿਰ ਤੋਂ ਆ ਕੇ ਪਿੰਡ ਤੋਂ ਤੇ gurdwarasahib ਬਣਿਆ ਹੋਇਆ ਜੀ, ਬਹੁਤ ਸੋਹਣਾ। ਤੇ ਕਾਫੀ ਉਹ ਸਾਹਮਣੇ ਡਿਊਟੀ ਹੈ ਜੀ gurdwarasahib ਦੀ, ਜਦੋਂ ਆਪਾਂ ਅੰਦਰ ਆਉਂਦੇ ਹਾਂ। ਤੇ ਇੱਧਰ ਸਾਹਮਣੇ gurdwarasahib ਬਣਿਆ ਹੋਇਆ ਜੀ, ਬਹੁਤ ਸੋਹਣਾ। ਤੇ ਉੱਧਰ ਲੰਗਰ ਹਾਲ ਬਣੇ ਹੋਏ ਜੀ। ਬਾਕੀ ਬਹੁਤ ਸਥਾਨ ਸੋਹਣਾ ਬਣਿਆ ਹੋਇਆ ਜੀ ਇੱਧਰ ਬਾਹਰਲੇ ਪਾਸੇ ਭਗਤ ਨਾਮਦੇਵ ਜੀ ਉਹਨਾਂ ਦੀ ਯਾਦ ਨੂੰ। ਚਲੋ ਚੱਲਦੇ ਹਾਂ ਜੀ ਅੰਦਰ। ਸੋ ਹਾਂਜੀ, ਇਹ ਦਰਬਾਰ ਸਾਹਿਬ ਬਣਿਆ ਹੋਇਆ ਜੀ, ਗੁਰਦੁਆਰਾ ਜਨਮ ਸਥਾਨ ਸ਼੍ਰੋਮਣੀ ਭਗਤ ਨਾਮਦੇਵ ਜੀ ਨਰਸਰੀ ਹਿੰਗੋਲੀ। ਤੇ ਬਾਕੀ ਸੰਗਤ ਇੱਧਰ ਸੇਵਾ ਕਰ ਰਹੀਆਂ ਨੇ। ਤੇ ਚਲੋ ਆਪਾਂ ਹੁਣ ਚੱਲਦੇ ਹਾਂ ਜੀ ਦਰਬਾਰ ਸਾਹਿਬ ਦੇ ਅੰਦਰ, ਦਰਸ਼ਨ ਕਰਦੇ ਹਾਂ ਜੀ।
ਕੇ ਭਗਤ ਨਾਮਦੇਵ ਜੀ ਦੇ ਜਨਮ ਸਥਾਨ ਤੇ ਆਏ ਨੇ। ਬੜੀ ਇਹਨਾਂ ਨੇ ਖੁਸ਼ੀ ਦੀ ਗੱਲ ਕਰੀ, ਸੰਗਤਾਂ ਨੇ ਵਧਾਈਆਂ ਵੀ ਦਿੱਤੀਆਂ। ਅੱਜ ਸਾਰੀਆਂ ਸੰਗਤਾਂ ਭਗਤ ਨਾਮਦੇਵ ਜੀ ਦੇ ਜਨਮ ਸਥਾਨ ਤੇ ਆਈਆਂ। ਤੇ ਭਗਤ ਨਾਮਦੇਵ ਜੀ ਦਾ ਜਨਮ 8ਵੀਂ ਪੀੜ੍ਹੀ 'ਚ 26 ਅਕਤੂਬਰ 1270 ਈਸਵੀ ਕੱਤਕ ਸੁਦੀ ਇਕਾਦਸ਼ੀ ਦਿਨ ਐਤਵਾਰ ਪਿਤਾ ਦਾਨ ਸੇਠ ਮਾਤਾ ਗੁਣਾ ਬਾਈ ਦੀ ਕੁੱਖ ਤੋਂ ਜਨਮ ਲੈ ਕੇ ਸਗਲੀ ਸ੍ਰਿਸ਼ਟੀ ਨੂੰ ਤਾਰਨ ਦੇ ਲਈ ਆਏ। ਇਹਨਾਂ ਦੇ ਘਰ 4 ਲੜਕੇ, ਇੱਕ ਲੜਕੀ ਨੇ ਜਨਮ ਲਿਆ। 80 ਸਾਲ ਇਸ ਜਾਮੇ ਦੇ ਵਿੱਚ ਆ ਕੇ ਸੇਵਾ ਕੀਤੀ। 32 ਸਾਲ ਨਰਸੀ ਨਾਮਦੇਵ ਪਿੰਡ ਦੇ ਵਿੱਚ ਰਹੇ। 30 ਸਾਲ ਇੱਥੋਂ 400 ਕਿਲੋਮੀਟਰ ਸ਼ਹਿਰ ਦਾ ਨਾਮ ਹੈ ਪੰਡਰਪੁਰ, ਉੱਥੇ ਰਹੇ 30 ਸਾਲ, 9 ਪੀੜ੍ਹੀਆਂ ਨੇ। 18 ਸਾਲ ਪੰਜਾਬ ਦੇ ਵਿੱਚ ਰਹੇ।
ਆ ਜਿੱਥੇ ਬੈਠੇ ਹੋ, ਇੱਥੇ ਸ਼ੇਰ ਦੇ ਰੂਪ ਦੇ ਵਿੱਚ ਦਰਸ਼ਨ ਹੋਏ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਘਰ ਦੇ ਵਿੱਚ ਰੋਟੀ ਪੱਕਦੀ ਹੈ, ਭਗਵਾਨ ਕੁੱਤੇ ਦਾ ਰੂਪ ਧਾਰ ਕੇ ਆ ਗਿਆ। ਰੋਟੀ ਚੁੱਕੀ, ਭਗਵਾਨ ਸੁੱਕੀਆਂ ਲੈ ਚੱਲਿਆ, ਆ ਲੈ ਮੈਂ ਮੱਖਣ ਲੈ ਕੇ ਆਇਆ, ਮੱਖਣ ਦੇ ਨਾਲ ਖਾ। ਨਾਲ ਇਹ ਮੰਦਰ ਹੈ, ਤਪ ਸਥਾਨ ਹੈ, ਜਿੱਥੇ 72 ਪਿੰਡ ਟਰਸਟ ਬਣਿਆ। ਦੋ ਪਿੰਡਾਂ ਦੇ ਰੋਜ਼ ਲੋਕ ਆਉਂਦੇ ਨੇ, 24 ਘੰਟੇ ਸੇਵਾ ਕਰਦੇ ਨੇ। 32 ਸਾਲ ਇੱਥੇ ਰਹਿ ਕੇ ਪੰਢਰਪੁਰ ਗਏ, ਉੱਥੇ 30 ਸਾਲ ਰਹੇ, ਸੰਗਤਾਂ ਨੂੰ ਤਾਰਿਆ। ਉੱਥੇ ਦਾ ਇਤਿਹਾਸ ਹੈ, ਨਾਮਦੇਵ ਦੀ ਬਣਾਈ ਛਪਰੀ ਘਰ ਸੜ ਗਿਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਉਦੋਂ ਦਾ ਸ਼ਬਦ ਹੈ, ਪਾੜ ਪੜੋਸਣ ਪੂਛ ਲੈ ਨਾਮਾ ਕਾ ਪਹਿਚਾਨ ਸਵਾਈ ਹੋ। ਅੱਜ 42 ਸਾਲ ਦੀ ਉਮਰ ਹੈ। ਉਹ ਜਿਹੜਾ ਮੰਦਰ ਹੈ ਔਂਡਾ ਨਾਗਨਾਥ, ਇਹ ਘੁਮਾਇਆ, ਕਿੱਦਾਂ ਘੁੰਮਿਆ ਤਾਂ ਦੀ ਕੋਈ ਨੀ ਨਹੀਂ, ਪਹਾੜਾਂ ਨੂੰ ਤਰਾਸ਼ ਕੇ ਮੰਦਰ ਬਣਾਏ ਹੋਏ। ਇਹ ਮੰਦਰ ਉਹ ਨੇ ਜਿਨ੍ਹਾਂ ਦੇ ਕੁੰਭ ਦੇ ਮੇਲੇ ਲੱਗਦੇ ਨੇ। ਅੱਜ ਭਗਤ ਨਾਮਦੇਵ ਜੀ ਇਸ ਮੰਦਰ ਦੇ ਵਿੱਚ ਆਏ। ਕਿਉਂ? ਆਪਾਂ ਨੂੰ ਸ਼ੂਦਰ ਕਹਿੰਦੇ ਸੀ। ਫੱਗਣ ਦਾ ਮਹੀਨਾ ਤੇ ਸ਼ਿਵਰਾਤਰੀ ਦਾ ਦਿਨ, ਜਿੱਦਣ ਕੋਈ ਅੰਤ ਨਹੀਂ, ਆਗੇ ਸੰਤ ਮੰਡਲੀ ਦੇ ਨਾਲ ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਏਕੇ ਦਾ ਨਾਰਾ ਮਾਰਿਆ। ਲੋਕ ਕਹਿੰਦੇ ਓਏ ਸ਼ੂਦਰ ਆ ਗਏ, ਰਾਮ ਕਹਿਣ ਲੱਗ ਪਿਆ, ਆ ਚੱਕੀ ਚਲਾ। ਨਾਮਦੇਵ ਮੋਹਰੇ ਚੱਕੀ ਅੜਦੀ ਹੈ, ਚੱਕੀ ਗੇੜੇ ਕੱਢਣ ਲੱਗ ਪਈ। ਧੱਕੇ ਮਾਰ ਕੇ ਬਾਹਰ ਕੱਢੋ, ਧੱਕੇ ਖਾ ਲੈ, ਮੰਦਰ ਦੇ ਪਿੱਛੇ ਬੈਠੇ। ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁਰਾ ਫਿਰੈ। ਮੰਦਰੇ ਘੁਮਾ ਦਿੱਤਾ, ਸੱਚ ਦੀ ਜਿੱਤ ਹੋਈ। ਹੁਣ ਸੱਚ ਦੀ ਪੂਜਾ ਹੋਣ ਲੱਗੀ। ਇਹਨਾਂ ਲੋਕਾਂ ਨੇ ਬਾਦਸ਼ਾਹ ਮੁਹੰਮਦ ਤੁਗਲਕ ਦਾ ਦਰਵਾਜ਼ਾ ਖੜਕਾਇਆ। ਬਾਦਸ਼ਾਹ ਨੇ ਭਗਤ ਨਾਮਦੇਵ ਜੀ ਨੂੰ ਗ੍ਰਿਫਤਾਰ ਕੀਤਾ। ਸ਼ੂਦਰ ਹੋ ਗਏ, ਰਾਮ ਕਹਿੰਦਾ ਆ ਗਊ ਜਿਉਂਦੀ ਕਰਕੇ ਦੱਸ। ਕਹਿੰਦਾ ਇੱਕ ਗਊ, ਮੇਰਾ ਭਗਵਾਨ ਹਜ਼ਾਰਾਂ ਗਊਆਂ ਜਿਉਂਦੀਆਂ ਕਰ ਸਕਦਾ। ਕਹਿੰਦਾ ਮੈਨੂੰ ਜਵਾਬ ਦਿੰਦਾ, ਮਾਰੋ ਹਾਥੀ ਦੇ ਮੋਹਰੇ ਸੁੱਟ ਕੇ। ਮਾਂ ਭੱਜੀ ਆਈ, ਮਾਂ ਤੂੰ ਰੋਨੀ ਹੈ, ਪੁੱਤਰਾ ਤੈਨੂੰ ਬਾਦਸ਼ਾਹ ਨੇ ਮਾਰ ਦੇਣਾ, ਕਹਿਣਾ ਕੀ ਚਾਹੁੰਦੀ ਹੈ? ਮਾਂ ਦੀ ਮਮਤਾ ਕਹਿੰਦੀ ਛੋੜ ਰਾਮ, ਮਾਂ ਮੇਰੀਏ, ਤੇਰੇ ਨਾਮ ਨੂੰ ਦਾਗ ਲੱਗ ਜਾਵੇਗਾ, ਮੈਂ ਦਾਗ ਨਹੀਂ ਲੱਗਣ ਦੇਣਾ। ਜੇ ਤੂੰ ਨਹੀਂ ਹਟਦੀ, ਫਿਰ ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ। ਕਰੈ ਗਜਿੰਦ ਸੁੰਡ ਕੀ ਚੋਟ, ਹਾਥੀ ਲਿਆਂਦਾ ਮਾਰਨ ਨੂੰ, ਕੀਤੇ ਦਰਸ਼ਨ, ਪੈਰਾਂ ਵਿੱਚ ਸਿਰ ਰੱਖ ਕੇ ਮੱਥਾ ਟੇਕ ਦਿੱਤਾ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਏ। ਬਾਦਸ਼ਾਹ ਮੁਹੰਮਦ ਤੁਗਲਕ ਨੇ ਮੱਥੇ ਤੇ ਹੱਥ ਮਾਰਿਆ, ਕਹਿੰਦਾ ਓਏ ਹਾਥੀ ਨੇ ਤਾਂ ਛੱਡਿਆ ਕਿਸੇ ਨੂੰ ਨਹੀਂ, ਇਹਨੂੰ ਹਾਥੀ ਵੀ ਮੱਥੇ ਟੇਕਦਾ, ਪਰ ਕਹਿੰਦਾ ਮੈਂ ਬਾਦਸ਼ਾਹ, ਹੰਕਾਰ ਬੰਦੇ ਦੀ ਮੱਤ ਮਾਰ ਦਿੰਦਾ। ਮੌਤ ਦੀ ਸ਼ਰਤ ਰੱਖ ਦਿੱਤੀ। ਨਾਮਦੇਵ, ਹਜ਼ਾਰਾਂ ਗਊਆਂ ਦੀ ਗੱਲ ਕਰਦਾ, ਤੈਨੂੰ ਦਿੱਤੀਆਂ 7 ਘੜੀਆਂ, ਇੱਕੋ ਗਊ ਜਿਉਂਦੀ ਕਰਕੇ ਦੱਸ। ਅਗਰ ਨਾ ਜਿਉਂਦੀ ਹੋਈ, ਆ ਮੇਰੇ ਹੱਥ ਵਿੱਚ ਛੁਰੀ ਹੈ, ਤੇਰੀ ਗਰਦਨ ਤੇ ਚੱਲੇਗੀ। ਹਰ ਜੁਗ ਜੁਗ ਭਗਤੋ ਪਾਇਆ ਪੈਜ। ਗਊ ਜਿਉਂਦੀ ਹੋਈ, ਬਾਦਸ਼ਾਹ ਪੈਰੀਂ ਪਿਆ। ਸੰਤ ਮੰਡਲੀ ਲੈ ਕੇ ਬਨਾਰਸ ਗਏ, ਅਯੁੱਧਿਆ ਗਏ, ਹਰਿਦੁਆਰ ਗਏ, ਬਿੰਦਰਾਵਨ ਗਏ, ਗੁਜਰਾਤ ਦੇ ਵਿੱਚ ਦਵਾਰਕਾ ਗਏ, ਰਾਜਸਥਾਨ ਕੁਲੈਤ ਵਿਖੇ ਸੁੱਕੇ ਖੂਹਾਂ ਚੋਂ ਪਾਣੀ ਕੱਢਦੇ, ਪੁਸ਼ਕਰ ਦੇ ਹੁੰਦੇ ਹੋਏ ਪੰਜਾਬ ਦੀ ਧਰਤੀ ਬਸੀ ਪਠਾਣਾ 3.5 ਸਾਲ ਹੈ। ਸ਼੍ਰੀ ਤਰਨਤਾਰਨ ਸਾਹਿਬ ਤੋਂ ਸ਼੍ਰੀ ਖਡੂਰ ਸਾਹਿਬ ਨੂੰ ਜਾਈਏ, ਰਸਤੇ ਦੇ ਵਿੱਚ ਪੁਰਾਣਾ ਪਿੰਡ ਹੈ ਭੂਤ ਪਿੰਡ, ਅੱਜ ਪਿੰਡ ਦਾ ਨਾਮ ਹੈ ਰਾਮਪੁਰਾ। ਮਾਂ ਆਵਾਜ਼ ਆਈ ਰੋਣ ਦੀ, ਮਾਂ ਦਾ ਪੁੱਤਰ ਪੂਰਾ ਹੋ ਗਿਆ। ਨਾਨਕ ਨਦਰੀ ਨਦਰ ਨਿਹਾਲ ਹੋਏ, ਪੁੱਤਰ ਜਿਉਂਦਾ ਹੋਇਆ। ਬਾਬਾ ਜੀ ਦਾ ਉੱਥੇ ਅੱਜ ਅਸਥਾਨ ਬਣਿਆ। ਮਰੜੀ ਕਲਾਂ ਬਾਬਾ ਜੀ ਨੇ ਸੰਗਤਾਂ ਨੂੰ ਤਾਰਿਆ, ਪੁੱਤਰਾਂ ਦੀਆਂ ਦਾਤਾਂ ਬਖਸ਼ੀਆਂ। ਧਾਰੀਵਾਲ, ਸੱਖੋਵਾਲ, ਰਾਮਿਆਣਾ ਤਾਰਦੇ, ਪਿੰਡ ਭੱਟੀਵਾਲ ਬਾਬਾ ਵਿਹਲੇ ਤੁਰਿਆ ਜਾਂਦਾ, ਕਣਕ ਵਢਾ, ਕਣਕ ਵੱਢੀ ਭਰੀ ਬੰਨ੍ਹ ਕੇ ਬਾਬਾ ਜੀ ਨੂੰ ਚੁਕਾਈ। ਇੱਕ ਭਰੀ ਨਹੀਂ, ਸਾਰੇ ਖੇਤਾਂ ਦੀਆਂ ਭਰੀਆਂ ਬਾਹ ਬਰੋਲੇ ਵਾਂਗੂ ਉੜਦੀਆਂ ਫਿਰਦੀਆਂ ਸੀ। ਸਾਰਿਆਂ ਨੂੰ ਸਤਨਾਮ ਦਾ ਉਪਦੇਸ਼ ਦੇ ਕੇ 80 ਸਾਲ ਸੇਵਾ ਕਰਕੇ ਪਿੰਡ ਘੁਮਾਣ, ਜ਼ਿਲ੍ਹਾ ਗੁਰਦਾਸਪੁਰ, 2 ਮਾਘ ਦਾ ਦਿਨ 15 ਜਨਵਰੀ ਨੂੰ ਬਾਬਾ ਜੀ ਜੋਤੀ ਜੋਤ ਸਮਾਏ। ਅੱਜ ਗੁਰੂ ਦੇ ਪਿਆਰੇ ਵਰਿੰਦਰ ਸਿੰਘ ਜੀ ਬਾਬਾ ਨਾਮਦੇਵ ਜੀ ਦੇ ਜਨਮ ਸਥਾਨ ਤੇ ਆਏ ਨੇ। ਵੀਡੀਓ ਰਾਹੀਂ ਸਾਰਿਆਂ ਨੂੰ ਪ੍ਰਚਾਰ ਦੇ ਰਾਹੀਂ ਭਰ ਕੇ ਲੈ ਕੇ ਚੱਲੇ ਨੇ। ਦਾਸ ਗਿਆਨੀ ਪਿਆਰਾ ਸਿੰਘ, Macchiwarasahib, ludhiana, ਪੰਜਾਬ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਭ ਸੰਗਤ ਦੀ ਹਾਜ਼ਰੀ ਪ੍ਰਵਾਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਆਪਾਂ ਭਗਤ ਨਾਮਦੇਵ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰ ਲਏ ਜੀ ਤੇ ਬਾਬਾ ਜੀ ਤੋਂ ਤੁਸੀਂ ਇਤਿਹਾਸ ਵੀ ਸਰਵਣ ਕਰ ਲਿਆ ਹੋਣਾ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਤੇ ਬਾਈਕ ਆਪਣਾ ਰੈਡੀ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਇੰਦੌਰ ਵੱਲ ਤੇ ਉੱਥੇ ਦਰਸ਼ਨ ਕਰਾਵਾਂਗੇ ਜਾ ਕੇ। ਰਸਤੇ 'ਚ ਕੋਈ ਅਪਡੇਟ ਹੋਏਗੀ ਜ਼ਰੂਰ ਮਿਲਾਂਗੇ। ਤੇ ਮੈਂ ਚਲੋ ਜਾਂਦੇ ਹੋਏ ਆਪਾਂ ਜ਼ਰੂਰ ਜਾਣਾ ਵਾ ਤੇ ਕੱਲ੍ਹ ਵੀ ਵਿਚਾਰ ਬਣਿਆ ਸੀ ਵੀ ਭਗਤ ਨਾਮਦੇਵ ਜੀ ਦੇ ਸਥਾਨਾਂ ਵੱਲ ਆਪਾਂ ਜ਼ਰੂਰ ਜਾਵਾਂਗੇ ਤੇ ਅੱਜ ਆਪਾਂ ਆਏ ਹਾਂ ਜੀ ਦਰਸ਼ਨ ਕਰਨ ਵਾਸਤੇ। ਬਹੁਤ ਵਧੀਆ ਲੱਗਿਆ ਦਰਸ਼ਨ ਕਰਕੇ ਤੇ ਤੁਸੀਂ ਵੀ ਦਰਸ਼ਨ ਕਰ ਲਏ ਹੋਣਗੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਜੀ, ਕਰਦੇ ਹਾਂ ਬਾਈਕ ਸਟਾਰਟ। ਲੋ ਜੀ, ਆਪਾਂ ਗਾਉਂ 'ਚ ਖੜੇ ਹਾਂ ਜੀ। ਕਿਹੜਾ ਗਾਉਂ ਸੀ? ਖਾਮਗਾਉਂ। ਖਾਮਗਾਉਂ। ਤੇ ਇਹ ਰਾਜਸਥਾਨ ਤੋਂ ਨੇ ਬਈ, ਦੋਨੇ ਭਾਈ ਆਪ? ਇਹ ਦੋਨੇ ਭਾਈ हैं ਤੇ ਜਿਸਨੇ ਮਤਲਬ ਦੁਕਾਨ ਲਗਾਈ ਹੈ ਰੇਹੜੀ ਫਾਲੂਦਾ, ਬਹੁਤ ਅੱਛਾ ਬਣਾਇਆ ਇਹਨਾਂ ਨੇ। तो ये राजस्थान के रहने वाले ਨੇ। ਤੇ अच्छा लगा आपको मिलके?
बहुत अच्छा लगा।
अच्छा लगा आपको मिलके? Thank you.
Sir, मेरा नाम था
ये भाई है।
रमेश इंगड़े।
कौन नाम है? नाम?
रमेश इंगड़े।
रमेश इंगले।
हाँ।
ठीक है, अच्छा मिला आपको मिलके?
हाँ, 26,000 रुपये मेरे नाम से।
ठीक है, ठीक है, ओके ओके, धन्यवाद, बोल दिया।
नहीं नहीं।
ਹਾਂਜੀ, ਸੋ ਆਪਾਂ ਆ ਗਏ ਸੀ ਰਾਤ ਹਜ਼ੂਰ ਸਾਹਿਬ ਤੋਂ ਚੱਲ ਕੇ ਇੰਦੌਰ ਪਹੁੰਚ ਗਏ ਸੀ gurdwarasahib ਤੇ ਲੇਟ ਹੋ ਗਏ ਸੀ, ਰਸਤੇ ਬਹੁਤ ਖਰਾਬ ਸੀ, ਸੜਕਾਂ ਬਣ ਰਹੀਆਂ ਨੇ ਨਵੀਆਂ, ਇਸ ਕਰਕੇ ਆਪਾਂ ਆਰਾਮ ਨਾਲ ਹੌਲੀ ਹੌਲੀ ਆਏ ਹਾਂ। ਤੇ ਇੰਦੌਰ ਆ ਕੇ ਆਪਾਂ ਗੁਰੂ ਘਰ ਆਪਣਾ ਕਮਰਾ ਮਿਲ ਗਿਆ ਸੀ ਜੀ ਤੇ ਫ੍ਰੀ ਕਮਰੇ ਨੇ, ਕੋਈ ਆਪਾਂ ਤੋਂ ਪੈਸਾ ਨਹੀਂ ਲਿਆ ਇਹਨਾਂ ਨੇ। ਤੇ ਬਹੁਤ ਵਧੀਆ ਭਾਈ ਸਾਹਿਬ ਨੇ ਇੱਥੇ ਜਿੰਨੇ ਵੀ ਹੈ ਨੇ ਸਟਾਫ, ਸਾਰਿਆਂ ਨੇ ਹੈਲਪ ਕੀਤੀ, ਬਹੁਤ ਵਧੀਆ ਗਾਈਡ ਵੀ ਕੀਤਾ ਸਾਨੂੰ ਵੀ ਤੁਸੀਂ ਕਿੱਧਰ ਜਾਇਓ ਕਿੱਧਰ ਨਾ ਜਾਇਓ। ਤੇ ਬਹੁਤ ਵਧੀਆ ਸਾਰੇ ਨੇ ਤੇ ਸ਼ਹਿਰ ਵੀ ਵਧੀਆ ਸੀ। ਤੇ ਆਪਾਂ ਹੁਣ ਤਿਆਰ ਹੋ ਗਏ ਜੀ ਤੇ 9:15 ਦਾ ਟਾਈਮ ਹੋ ਗਿਆ ਤੇ ਆਪਾਂ ਦਰਸ਼ਨ ਮੇਲੇ ਕਰਕੇ ਇੱਥੇ ਗੁਰੂ ਘਰ ਦੇ ਤੇ ਦਰਸ਼ਨ ਮੇਲੇ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਾਂ ਚਾਲੇ ਪਾਵਾਂਗੇ ਤੇ ਆਪਾਂ ਪਹੁੰਚਾਂਗੇ ਫਿਰ ਗਵਾਲੀਅਰ। ਠੀਕ ਹੈ ਜੀ, ਵੀਡੀਓ ਆਪਾਂ ਬੰਦ ਨਹੀਂ ਕੀਤੀ ਰਾਤ ਲਈ, ਆਪਾਂ ਵੀਡੀਓ ਉੱਦਾਂ ਕੰਟੀਨਿਊ ਕਰਤੀ ਜੀ ਨਾਲ ਹੀ ਤੇ ਤੁਸੀਂ ਨਾਲ ਹੀ ਬਣੇ ਰਹੋ ਵੀਡੀਓ ਦੇ। ਤੇ ਹੁਣ ਆਪਾਂ ਚੱਲਾਂਗੇ ਸਿੱਧਾ ਗਵਾਲੀਅਰ, ਜਿੱਥੇ ਦਾਤਾ ਬੰਦੀ ਛੋੜ ਗੁਰੂ ਸਾਹਿਬ ਜੀ ਨੇ 52 ਰਾਜਿਆਂ ਨੂੰ 52 ਕਲੀਆਂ ਵਾਲੇ ਚੋਲੇ ਨਾਲ ਸਾਰਿਆਂ ਨੂੰ ਰਿਹਾ ਕਰਵਾਇਆ ਸੀ। ਤੇ ਆਪਾਂ ਇਤਿਹਾਸ ਦੱਸਾਂਗੇ ਉੱਥੋਂ ਦਾ ਜਾ ਕੇ ਤੇ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ ਤੇ ਕਿਲ੍ਹਾ ਗਵਾਲੀਅਰ ਦਾ ਕਿਲ੍ਹਾ ਉਹ ਵੀ ਦਿਖਾਵਾਂਗੇ ਤੁਹਾਨੂੰ ਵੀ ਕਿਲ੍ਹਾ ਅੱਜ ਕਿਵੇਂ ਹੈ। ਠੀਕ ਹੈ ਜੀ, ਤੇ ਚਲੋ ਆਪਾਂ ਹੁਣ ਤਿਆਰ ਹੋ ਗਏ, ਵੈਸੇ ਮਾੜਾ ਮੋਟਾ ਹੈਗਾ ਵਾ ਬੈਗ ਬੂਗਾਂ ਦਾ ਤੇ ਇਹ ਆਪਾਂ ਕਰਕੇ ਰੈਡੀ ਫਿਰ ਆਪਾਂ ਚੱਲਦੇ ਹਾਂ ਜੀ, ਮਿਲਦੇ ਹਾਂ ਅੱਗੇ ਜਾ ਕੇ ਫਿਰ।
ਹਾਂਜੀ, ਸੋ ਆਪਾਂ ਜੀ ਹੁਣ ਬਿਲਕੁਲ ਤਿਆਰ ਹਾਂ ਜੀ ਤੇ ਬਾਈਕ ਆਪਣਾ ਰੈਡੀ ਹੈ ਜੀ। ਤੇ ਜਦੋਂ ਵੀ ਤੁਸੀਂ ਇੰਦੌਰ ਆਉਣਾ ਵਾ, ਹਨਾ, ਰਾਤ ਨੂੰ ਸਟੇ ਕਰਨੀ ਆ, ਗੁਰਦੁਆਰਾ ਖਾਲਸਾ ਬਾਗ ਹੈ ਜੀ। ਤੁਸੀਂ ਗੂਗਲ 'ਤੇ ਸਰਚ ਕਰ ਲਓਗੇ ਤੇ ਤੁਹਾਨੂੰ ਗੁਰਦੁਆਰੇ ਦੀ ਲੋਕੇਸ਼ਨ ਮਿਲ ਜੂਗੀ। ਇੱਥੇ ਕਮਰੇ ਵਧੀਆ ਫ੍ਰੀ ਮਿਲਦੇ ਕਮਰੇ, ਕੋਈ ਪੈਸਾ ਨਹੀਂ ਲੈਂਦੇ। ਵਧੀਆ ਸੰਤਾਂ ਮਹਾਂਪੁਰਸ਼ਾਂ ਦੀ ਇਹ ਜਗ੍ਹਾ ਹੈ। ਤੇ ਬਾਕੀ ਆ ਦੇਖੋ ਬਾਹਰਲਾ ਇੱਧਰੋਂ ਹੈਗਾ ਜੀ, ਤੇ ਕਾਫੀ ਵੱਡਾ gurdwarasahib ਆ। ਤੇ ਚਲੋ ਆਪਾਂ ਹੁਣ ਚੱਲਦੇ ਹਾਂ ਜੀ ਤੇ ਦਰਸ਼ਨ ਕਰਦੇ ਹਾਂ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ। ਹਾਂਜੀ, ਸੋ ਆਪਾਂ ਹੁਣ ਤੁਰ ਪਏ ਹਾਂ ਜੀ। ਇਹ ਹੈ ਜੀ ਸ਼ਹਿਰ ਇੰਦੌਰ, ਤੇ ਤੁਸੀਂ ਗੂਗਲ ਤੇ ਭਰ ਲਿਓ gurdwarasahib ਦਾ ਨਾਮ ਮੈਂ ਦੱਸਿਆ ਪਹਿਲਾਂ। ਤੇ ਬਹੁਤ ਵਧੀਆ ਸਾਰੇ ਮਿਲੇ ਨੇ ਆਪਾਂ ਨੂੰ ਖੁਸ਼ ਹੋ ਕੇ, ਵਧੀਆ ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਹੁਣ ਤੁਰ ਪਏ ਹਾਂ ਜੀ। ਤੇ ਮਿਲਦੇ ਮਿਲਦੇ ਟਾਈਮ ਹੋ ਗਿਆ ਜੀ ਕਾਫੀ। ਉਹ ਕਹਿੰਦੇ ਰੁਕ ਕੇ ਹੁਣ ਭਾਈ ਸਾਹਿਬ ਕਰਦੇ ਸੀ ਪਾਠ ਤੇ ਕੀਰਤਨ, ਤੇ ਕਹਿੰਦੇ ਸਾਨੂੰ ਮਿਲ ਕੇ ਜਾਇਓ। ਚਲੋ ਹੁਣ ਚੱਲਦੇ ਹਾਂ ਜੀ ਹੌਲੀ ਹੌਲੀ। ਤੇ ਸ਼ਹਿਰ ਬਹੁਤ ਸੋਹਣਾ ਜੀ ਇੰਦੌਰ, ਤੇ ਮਾਲਕ ਕਿਰਪਾ ਕਰੇ ਦੁਬਾਰਾ ਫੇਰ ਆਵਾਂਗੇ ਆਪਾਂ। ਤੇ ਬਾਕੀ ਆਪਾਂ ਜਿਵੇਂ ਉੱਧਰ ਗਏ ਸੀ ਨਾ ਨਾਨਕ ਝੀਰਾ ਵੱਲ, ਉੱਧਰ ਬਾਹਲਾ ਦਾ ਖੇਤੀ ਉਪਜਾਊ ਨਹੀਂ ਹੁੰਦੀ, ਪੱਥਰ ਬਾਹਲਾ ਉੱਧਰ ਜੀ। ਪੱਥਰ ਕਰਕੇ ਖੇਤੀ ਕੋਈ ਨਹੀਂ ਹੁੰਦੀ, ਜਾਂ ਆਪਣੇ ਘਰਾਂ ਵਿੱਚ ਮਾੜਾ ਮੋਟਾ ਖਾਣ ਪੀਣ ਦਾ ਸਮਾਨ ਲਾ ਦਿੰਦੇ ਆ ਜੀ ਉੱਥੇ। ਸਾਰਾ ਪਥਰੀਲਾ ਇਲਾਕਾ ਹੈ ਉਹ ਵਾਲਾ ਜੀ। ਤੇ ਬਾਕੀ ਇੱਧਰ ਜਿਵੇਂ ਸਟੋਪ ਬਣੇ ਹੋਏ ਜੀ, ਬੱਸ ਵਾਲੇ ਇੱਦਾਂ ਬਣੇ ਹੋਏ ਜੀ। ਬਹੁਤ ਸੋਹਣਾ ਜੀ ਸ਼ਹਿਰ ਹੈ ਜੀ, ਬਹੁਤ ਸੋਹਣਾ। ਤੇ ਆਪਾਂ ਇੱਥੋਂ ਹੈਗਾ ਜੀ ਕੋਟਾ, ਕੋਟਾ ਰਾਜਸਥਾਨ ਰੋਡ ਜਾਣਾ ਆਪਾਂ, ਤੇ ਫਿਰ ਆਪਾਂ ਸਿੱਧਾ ਗਵਾਲੀਅਰ ਪਹੁੰਚ ਜਾਵਾਂਗੇ। ਗਵਾਲੀਅਰ ਪਹੁੰਚ ਕੇ ਫਿਰ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਕਿਲ੍ਹੇ ਦੇ। ਠੀਕ ਹੈ ਜੀ, ਚਲੋ ਚੱਲਦੇ ਹਾਂ।
ਲਓ ਜੀ, ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਸ਼ਹਿਰ ਪਰੋੜਾ 'ਚ। ਪਰੋੜਾ ਕਿ ਪਲੋੜਾ ਹੈ, ਪਤਾ ਨਹੀਂ ਕਿਹੜਾ ਸ਼ਹਿਰ ਹੈ, ਪਲੋੜਾ ਹੀ ਕਹਿੰਦੇ ਆ। ਤੇ ਰੁਕੇ ਹਾਂ ਜੀ ਰਸ ਪੀਣ ਵਾਸਤੇ। ਤੇ ਕੋਟਾ ਆਪਾਂ ਲੰਘ ਗਏ ਜੀ, ਤੇ ਕੋਟਾ ਲੰਘ ਕੇ ਹੁਣ ਆਪਾਂ ਸਿੱਧਾ ਜਾਵਾਂਗੇ ਇੱਧਰ ਗਵਾਲੀਅਰ ਦੇ ਕਿਲ੍ਹੇ ਦਰਸ਼ਨ ਕਰਨ ਜਾਵਾਂਗੇ। ਤੇ ਇੱਦਾਂ ਦਾ ਸ਼ਹਿਰ ਹੈ ਜੀ, ਬਹੁਤ ਸੋਹਣਾ। ਤੇ ਆ ਯਾਰ ਸ਼ੀਸ਼ੇ ਦਾ ਨਾ ਆਹ ਆਪਣਾ ਇਹ ਬੜਾ ਲੂਜ਼ ਹੋ ਜਾਂਦਾ ਯਾਰ, ਬਹੁਤ ਖਰਾਬ ਕਰੀ ਜਾਂਦਾ ਇਹ। ਇਹ ਨਟ ਨਾ ਪਵਾਉਣਾ ਪੈਣਾ ਲੱਗਦਾ ਮੈਨੂੰ ਦੁਬਾਰਾ। ਆਹ ਸ਼ਹਿਰ ਹੈ ਜੀ, ਇਹ ਹੈ ਜੂਸ ਵਾਲਾ ਬਾਈ ਆ। ਤੇ ਆਪਾਂ ਜੂਸ ਪੀਂਦੇ ਹਾਂ ਜੀ, ਫਿਰ ਰਸ, ਤੇ ਫਿਰ ਚੱਲਦੇ ਹਾਂ ਅੱਗੇ। ਬਸ 150 ਕਿਲੋਮੀਟਰ ਰਹਿ ਗਿਆ ਜੀ ਹੋਰ ਗਵਾਲੀਅਰ, ਤੇ ਜਾ ਕੇ ਮਿਲਾਂਗੇ, ਦਰਸ਼ਨ ਕਰਾਵਾਂਗੇ ਤੁਹਾਨੂੰ। ਰਸਤੇ ਵਿੱਚ ਵੀਡੀਓ ਮੈਂ ਤਾਂ ਨਹੀਂ ਬਣਾਈ ਕੋਈ, ਕੋਈ ਹੈ ਨਹੀਂ ਕੋਈ ਚੀਜ਼ ਦਿਖਾਉਣ ਲਈ ਇੱਦਾਂ। ਤੇ ਦਿਖਾ ਦਿੰਦੇ ਬਸ, ਇੱਥੇ ਮਾੜਾ ਖੇਤੀ ਕਰੀ ਜਾਂਦੇ ਲੋਕ, ਕਣਕ ਬੀਜੀ ਹੋਈ ਆ। ਤੇ ਆਪਣੇ ਪੰਜਾਬ ਤੋਂ ਕੰਬਾਈਨਾਂ ਲੈ ਕੇ ਆ ਰਹੇ ਨੇ, ਉਹ ਕਣਕ ਵੱਢ ਰਹੇ ਨੇ ਉਹ। ਮੁਕਤਸਰ ਦੇ ਵੀਰ ਮਿਲੇ ਸੀ ਮੈਨੂੰ ਰਾਹ 'ਚ, ਤੇ ਉਹ ਆਉਂਦੇ ਆ ਜੀ ਆਪਣੇ ਇੱਧਰ ਕਣਕ ਵੱਢ ਕੇ ਫਿਰ ਪੰਜਾਬ 'ਚ ਕਣਕ ਵੱਢਦੇ ਆ। ਤੇ ਬਸ ਇਹ ਸੀ ਅਪਡੇਟ ਨਵੀਂ, ਹੋਰ ਤਾਂ ਕੋਈ ਚੀਜ਼ ਹੈ ਨਹੀਂ। ਅਲੱਗ ਲੋਕ ਜਿਵੇਂ ਸ਼ਹਿਰ 'ਚ ਵੜੀ ਜਾਵਾਂਗੇ, ਲੋਕਾਂ ਦਾ ਪਹਿਰਾਵਾ, ਲੋਕਾਂ ਦੀ ਬੋਲੀ ਉੱਦਾਂ ਹੀ ਬਦਲੀ ਜਾਂਦੀ ਹੈ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਰਸ ਪੀ ਕੇ। ਹਾਂਜੀ, ਸੋ ਆਪਾਂ ਪਹੁੰਚ ਗਏ ਹਾਂ ਜੀ ਬੰਦੀ ਛੋੜ ਦਾਤਾ gurdwarasahib ਗਵਾਲੀਅਰ ਕਿਲ੍ਹੇ ਤੇ। ਆਪਾਂ ਰੂਮ ਲੈ ਲਿਆ ਜੀ, ਰੂਮ ਦੇ ਦਿੱਤਾ ਭਾਈ ਸਾਹਿਬ ਉਹਨਾਂ ਨੇ। ਤੇ ਆਪਾਂ ਹੁਣ ਆਰਾਮ ਕਰਾਂਗੇ, ਜੋ ਇਤਿਹਾਸ ਹੈ ਤੁਹਾਡੇ ਨਾਲ ਸਵੇਰੇ ਆਪਾਂ ਸਰਵਣ ਕਰਾਂਗੇ ਤੇ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਆਪਣੀ ਵੀਡੀਓ ਇੱਥੇ ਤੱਕ ਹੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।